ਹਾਂਜੀ, ਲਓ ਭਰਾ ਚਾਰ।
ਆਹ ਥਣ ਤੇ ਰਗੜ ਵੱਜੀ ਵੀ ਹੈ, ਚਾਹੇ ਦਿਖਾ ਦਿਓ ਅਗਲੇ ਨੂੰ।
ਠੀਕ ਆ।
ਆਹ ਦੇਖ ਲਓ ਐਂ ਜੀ।
ਹਾਂਜੀ ਹਾਂਜੀ, ਠੀਕ ਆ।
ਤੇ ਇੱਕ ਇਹ ਪੈਰਾਂ ਦਾ ਪੱਕਾ ਮੰਨਦੀ ਹੈ ਬਈ, ਅੰਦਰੋਂ ਸਹੀ ਆ, ਮੈਂ ਹੱਥ ਪਵਾ ਕੇ ਚੈੱਕ ਕਰਾ ਲਈ, ਕੋਈ ਰਸੌਲੀ ਗੰਢ ਨਹੀਂ, ਚਾਹੇ ਜਿਹਨੇ।
ਆਓ ਮੁੜ ਕੇ ਅਗਲਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗਾਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪੈਂ ਹਾਂਜੀ, ਠੀਕ ਆ। ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਬੈੜ ਵੀਰੇ ਦੂਜਾ ਸੂਆ ਹੋਵੇ ਤੀਜਾ ਮੰਨ ਲਓ, ਕੱਲੀ ਤੋਕੜਾ, ਜਾਤ ਬਰੀਡ ਇਹਦੀ ਫੁੱਲ ਆ, ਤੇ ਇਹਦੇ ਥੱਲੇ ਚਾਰ ਕਿਲੋ ਦੁੱਧ ਆ।
ਹਾਂਜੀ ਹਾਂਜੀ, ਠੀਕ ਆ,
ਕੋਈ ਸੂਈ ਦਾ ਨਹੀਂ ਆਪਾਂ ਨੂੰ ਪਤਾ, ਆਪਣੀ ਤੇ ਲਈ ਵੀ ਆ, ਆਪਾਂ ਗਾਂ ਦਿੱਤੀ ਸੀ ਤੋਕੜ ਗੱਭਣ, ਉਹ ਚ ਕੱਟੀ ਆ।
ਠੀਕ ਆ,
ਕੱਲੇ ਚਾਰੇ ਥਣਾਂ ਚੋਂ ਸਹੀ ਆ।
ਹੂੰ, ਠੀਕ ਆ ਜੀ।
ਆ ਲਓ,
ਲਓ ਜੀ, ਓਕੇ।
ਤੇ
ਦੂਜੇ ਚੋਂ ਲਓ ਜੀ, ਲਓ ਜੀ।
ਚਾਰ ਕਿਲੋ ਹੀ ਸਾਰਾ ਦੁੱਧ ਆ ਇਹਦੇ ਥੱਲੇ।
ਹਾਂਜੀ, ਲਓ ਭਰਾ ਚਾਰ।
ਆਹ ਥਣ ਤੇ ਰਗੜ ਵੱਜੀ ਵੀ ਹੈ, ਚਾਹੇ ਦਿਖਾ ਦਿਓ ਅਗਲੇ ਨੂੰ।
ਠੀਕ ਆ।
ਆਹ ਦੇਖ ਲਓ ਐਂ ਜੀ।
ਹਾਂਜੀ ਹਾਂਜੀ, ਠੀਕ ਆ।
ਤੇ ਇੱਕ ਇਹ ਪੈਰਾਂ ਦਾ ਪੱਕਾ ਮੰਨਦੀ ਹੈ ਬਈ, ਅੰਦਰੋਂ ਸਹੀ ਆ, ਮੈਂ ਹੱਥ ਪਵਾ ਕੇ ਚੈੱਕ ਕਰਾ ਲਈ, ਕੋਈ ਰਸੌਲੀ ਗੰਢ ਨਹੀਂ, ਚਾਹੇ ਜਿਹਨੇ ਲਿਜਾਣੀ ਹੋਈ ਅਗਲਾ ਚੈੱਕ ਕਰਾ ਲੇ।
ਆਓ ਮੁੜ ਕੇ ਅਗਲਾ। ਤੇ ਅੱਖ ਬਾਈ ਇੱਕ ਆ।
ਇਹ ਚਿੱਟੀ ਹੈ ਤੇ ਡੰਡਾ ਵੱਜ ਗਿਆ ਸਾਥੋਂ।
ਠੀਕ ਆ,
ਹਾਂ, ਸਭ ਮੈਥੋਂ ਹੀ ਵੱਜਿਆ।
ਠੀਕ ਆ,
ਹਾਂ, ਇਹ ਕੱਲ ਪਾਣੀ ਜਾ ਆਉਂਦਾ ਸੀ, ਅੱਜ ਹੋ ਗਈ ਉਹ।
ਠੀਕ ਆ। ਉਹ ਦੱਸਣ ਦਾ ਫਰਜ਼ ਬਣਦਾ ਮੁੜ ਕੇ ਅਗਲਾ।
ਹੂੰ ਹਾਂ, ਦੱਸਣ ਵੀ ਐਂ ਵੀ ਅਗਲੇ ਲਵੇ ਮੰਨ ਲਓ ਨਾ ਵੀ ਅਗਲਾ ਐ ਨਾ ਕਹੇ ਦੂਰੋਂ ਆ ਕੇ ਕਈ ਵਾਰੀ ਗਾਂ ਜਾਤ ਬਰੀਡ ਦੀ ਆ, ਦੇਖ ਪੱਕਾ ਮੰਨਦੀ ਆ, ਬਸ ਇਹਦੇ ਨਹੁੰ ਬਣਾਉਣ ਵਾਲੇ ਆ ਇਕੱਲੇ।
ਹੂੰ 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 ਠੀਕ ਆ। ਲਓ ਭਰਾ, ਠੀਕ ਆ।
ਆ ਦੇਖ ਲਓ ਐ ਜੇ ਤੁਰਦੀ ਆ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਹਾਂ
ਕੱਚੇ ਤੇ ਵਧੀਆ ਤੁਰਦੀ ਹੈ ਨਾ।
ਹਾਂ ਜੀ, ਹਾਂ ਹਾਂ ਹਾਂ,
ਲਓ ਭਰਾ, ਜਿਸ ਕਿਸੇ ਨੇ ਵੀਰ ਨੇ ਪਾਲਣੀ ਆ, ਬਾਈ ਕਹਿੰਦਾ ਰੇਟ ਵੀ ਆਪਾਂ ਖਿੱਚ ਕੇ ਹੀ ਦੇਣੀ ਆ ਜਮਾ ਜਾਇਜ਼ ਜੀ।
ਬਸ ਆਪਾਂ ਦੇਣ ਵਾਲੀ ਗੱਲ ਹੀ ਕਰਨੀ ਹੈ ਇਹਦੇ ਨਾਲ।
ਕਿੰਨੇ ਦੀ ਦੇਣੀ ਹੈ ਜੀ ਸਹੀ?
ਬਾਈ ਪਚੱਤਰ ਸੌ ਤੋਂ ਵੀ ਦੇ ਦਾਂਗੇ ਆਪਾਂ।
ਪਝੱਤਰ ਸੌ ਰੁਪਏ ਦੀ ਬਾਈ ਕਹਿੰਦਾ ਦੇ ਦੂੰਗਾ। ਚੈੱਕ ਬਾਈ ਦੀ ਕਰਵਾਈ ਵੀ।
ਹਾਂ, ਅੰਦਰੋਂ ਚੈੱਕ ਕਰਾ ਲੈ, ਥਣ 'ਚ ਕੋਈ ਫਰਕ ਹੋਵੇ, ਪੈਰਾਂ ਦਾ ਜ਼ਰੂਰ ਆਪਾਂ ਦੱਸਤਾ ਵੀ ਇੰਨਾ ਪੱਕਾ ਮੰਨਦੀ ਹੈ ਇਹ, ਨਹੁੰ ਨੂੰ ਬਣਾਉਣੇ ਪੈਣਗੇ।
ਹਾਂਜੀ ਹਾਂਜੀ, ਠੀਕ ਆ। ਬਾਕੀ ਅੱਜ ਕੱਲ ਇੰਨੇ ਦਾ ਆਉਂਦਾ ਵੀ ਕੀ ਹੈ ਜੀ, ਜਮਾ ਰੇਟ ਬਾਈ ਨੇ ਜਮਾ ਖਿੱਚ ਕੇ ਦੱਸਤਾ। ਜਾਤ ਬਰੀਡਰ ਤੁਸੀਂ ਦੇਖ ਸਕਦੇ ਹੋ, ਕੱਦ ਬੈਲਟ ਸੁੱਖ ਨਾਲ ਸੋਹਣਾ, ਤੇ ਬਾਈ ਕਹਿੰਦਾ ਚਾਰ ਲੀਟਰ ਦੁੱਧ ਹੈ।
ਹਾਂ
ਜਿਹੜੀਆਂ ਗੱਲਾਂ ਹੈਗੀਆਂ ਬਾਈ ਨੇ ਸਪਸ਼ਟ ਹੋ ਗਈ ਗੱਲ।
ਹੂੰ ਚਾਰ ਇਹ ਨਹੀਂ ਬਈ, ਇੱਕ ਤਾਂ ਇਹ ਹੁੰਦਾ ਵੀ ਵਪਾਰੀ ਨੇ ਚਾਰ ਜੇ ਕਹੇ ਤਾਂ ਨਿਕਲੂ ਖਣੀ ਦੋ ਹੀ, ਚਾਰ ਜਮਾ ਸਹੀ ਨਿਕਲੂ।
ਹਾਂਜੀ, ਠੀਕ ਆ,
ਹਾਂ, ਦੋ ਕਿਲੋ ਉਸ ਵੇਲੇ ਚਾਹੇ ਅਗਲਾ ਚੋਲੇ, ਇਹ ਨਹੀਂ ਹੁੰਦਾ ਵੀ ਵਿੱਚ ਵਪਾਰੀ ਆਮ ਆਪਾਂ ਕਹਿ ਦਿੰਦੇ ਆ ਵੀ ਚਾਰ ਕਿਲੋ ਆ, ਜਦੋਂ ਚੋਵਾਂਗੇ ਦੋ ਹੀ ਨਿਕਲੂ, ਉਹ ਗੱਲ ਨਹੀਂ ਹੋਣੀ।
ਠੀਕ ਆ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਨੂੰ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.